ਲੋਕ ਸਭਾ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਪੰਜਾਬ ਵਿੱਚ ਲਗਭਗ 10,000 ਪੁਲਿਸ ਮੁਲਾਜ਼ਮਾਂ ਦੇ ਵੱਡੇ ਪੱਧਰ ਤੇ ਤਬਾਦਲੇ ਕੀਤੇ ਜਾਣ ਕਾਰਨ ਸਰਕਾਰ ਚਰਚਾ ਵਿੱਚ ਘਿਰੀ ਹੋਈ ਹੈ। ਪੰਜਾਬ ਵਿੱਚ ਵੱਡੇ ਪੱਧਰ ਤੇ ਪੁਲਿਸ ਮੁਲਾਜ਼ਮਾਂ ਦੇ ਕੀਤੇ ਗਏ ਤਬਾਦਲਿਆਂ ਤੋਂ ਇਹ ਪ੍ਰਭਾਵ ਗਿਆ ਹੈ ਕਿ ਸਰਕਾਰ ਚੋਣ ਨਤੀਜਿਆਂ ਤੋਂ ਖੁਸ਼ ਨਹੀਂ ਸੀ ਅਤੇ ਇਸ ਦਾ ਗੁੱਸਾ ਪੁਲਿਸ ਮੁਲਾਜ਼ਮਾਂ ਤੇ ਲਾਹਿਆ ਗਿਆ। ਇਸ ਮਾਮਲੇ 'ਚ ਅੱਜ ਪੰਜਾਬ ਪੁਲਿਸ ਦੇ ਬਾਰਡਰ ਰੇਂਜ ਦੇ DIG Rakesh ਕੌਸ਼ਲ ਨੇ ਖੁਲਾਸਾ ਕਰਦਿਆਂ ਕਿਹਾ ਕਿ ਤਬਾਦਲੇ ਰੂਟੀਨ ਮਾਮਲਾ ਹੈ। ਫੌਜ ਦੇ ਵਿੱਚ ਵੀ ਤਬਾਦਲੇ ਹੁੰਦੇ ਨੇ ਤੇ ਹਰ ਮਹਿਕਮੇ ਦੇ ਵਿੱਚ ਬਦਲੀਆਂ ਹੁੰਦੀਆਂ ਨੇ। ਇਸ ਲਈ ਪੰਜਾਬ ਪੁਲਿਸ ਦੇ ਵਿੱਚ ਵੀ ਤਬਾਦਲੇ ਕੀਤੇ ਗਏ ਨੇ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਇਹ 'ਚ ਕੁਝ ਚਾਰ ਪੰਜ ਮੇਨ ਮੁੱਦੇ ਨੇ। ਇਹ ਚਾਰ ਪੰਜ ਮੁੱਦੇ ਉਹ ਨੇ ਜਿਹੜੇ ਪਿਛਲੇ ਦਿਨਾਂ ਤੋਂ ਕਾਫੀ ਮੀਡੀਆ 'ਚ ਵੀ ਆ ਰਹੇ ਨੇ, ਬਾਰ-ਬਾਰ ਸਰਫੇਸ ਕਰ ਰਹੇ ਨੇ। ਔਰ ਕੱਲ੍ਹ ਇਸੇ ਬਾਰੇ ਸਾਡੀ ਮੀਟਿੰਗ ਸੀਗੀ ਮਾਨਯੋਗ ਸੀਐਮ ਸਾਹਿਬ ਪੰਜਾਬ ਨਾਲ, ਬਾਅਦ ਦੇ ਵਿੱਚ ਸਾਡੇ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਨਾਲ, ਉਹਨਾਂ ਦੀ ਮੀਟਿੰਗ ਸੀਗੀ। ਤੋਂ ਮੈਂ ਕਾਫੀ ਦਿਨ ਤੋਂ ਆਬਜ਼ਰਵ ਕਰ ਰਿਹਾ ਸੀਗਾ ਕਿ ਰੈਟਰਿਕ ਕੁਛ ਦਾ ਕੁਛ ਬਣੀ ਜਾ ਰਿਹਾ। ਜੋ ਸਟੇਟ ਪੁਲਿਸ ਕਰਨਾ ਚਾਹੁੰਦੀ ਹੈ, ਜੋ ਸਟੇਟ ਦੀਆਂ ਹਦਾਇਤਾਂ ਨੇ, ਉਹਨਾਂ ਨੂੰ ਸ਼ਾਇਦ ਕੁਛ ਰੰਗਤ ਹੀ ਹੋਰ ਮਿਲ ਰਹੀ ਹੈ ਔਰ ਸਾਡੇ ਮੁਲਾਜ਼ਮਾਂ 'ਚ ਵੀ ਉਸ ਚੀਜ਼ ਦਾ ਥੋੜ੍ਹਾ ਜਿਹਾ ਇੰਪੈਕਟ ਜਾ ਰਿਹਾ। I want to clarify and tell you, ਪਹਿਲਾ ਮੁੱਦਾ ਹੈਗਾ ਸਭ ਤੋਂ ਜ਼ਿਆਦਾ ਸਾਡੀ ਮੁਲਾਜ਼ਮਾਂ ਦੇ ਟ੍ਰਾਂਸਫਰਸ ਦਾ। ਜਿਹੜੀ ਟ੍ਰਾਂਸਫਰਸ ਨੇ, ਇਹ ਕੋਈ ਇਹਨੂੰ ਕਹਿ ਰਿਹਾ ਜੀ ਮੁਲਾਜ਼ਮ ਨੂੰ ਪਨਿਸ਼ ਕਰਨ ਵਾਸਤੇ ਕੀਤੀਆਂ ਜਾ ਰਹੀਆਂ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਤਾਂ ਮੈਂ ਇਸ ਬਾਰੇ ਦੱਸਣਾ ਚਾਹੁੰਦਾ ਕਿ ਇਹ ਸਾਡੀ ਇੱਕ ਸਟੇਟ ਗਵਰਨਮੈਂਟ ਵੱਲੋਂ ਅਪਰੂਵਡ ਪੰਜਾਬ ਪੁਲਿਸ ਦੀ ਪਾਲਿਸੀ ਹੈ regarding transfers in any district, in any range in the state. ਇਹ ਜਿੰਨੀਆਂ ਟ੍ਰਾਂਸਫਰਸ ਨੇ, ਉਸੇ ਤਹਿਤ, ਉਹਦੇ ਅੰਡਰ ਹੀ ਕੀਤੀਆਂ ਗਈਆਂ ਨੇ। ਕਿਉਂਕਿ ਇਹ ਨਹੀਂ ਕਿ ਮੁਲਾਜ਼ਮਾਂ ਨੂੰ ਪਨਿਸ਼ ਕਰਨ ਵਾਸਤੇ ਜਾਂ ਕਿਵੇਂ ਕਿਹਾ ਜਾ ਰਿਹਾ ਕਿ ਮੁਲਾਜ਼ਮਾਂ ਦਾ ਨੈਕਸਸ ਹੋ ਗਿਆ ਜੀ ਸਮਗਲਰਸ ਨਾਲ, ਇਹ ਹੋ ਗਿਆ, ਉਹ ਹੋ ਗਿਆ। ਮੈਂ ਉਹ ਤੇ ਵੀ ਆਵਾਂਗਾ, ਤੁਹਾਨੂੰ ਉਹ ਵੀ ਸੱਚਾਈ ਦੱਸਾਂਗਾ। I'll explain that to you also ਕਿ ਉਹਦੀ ਕੀ ਸੱਚਾਈ ਹੈਗੀ ਉਹਦੀ। ਇੱਕ ਸਾਡੀ ਪਾਲਿਸੀ ਆ ਕਿ ਜਿਹੜਾ ਕੋਈ ਮੁਲਾਜ਼ਮ, ਕੋਈ ਇੰਸਪੈਕਟਰ, ਕੋਈ ਸਬ ਇੰਸਪੈਕਟਰ ਅਗਰ ਕਿਸੇ ਥਾਣੇ 'ਚ ਐਸਐਚਓ ਹੈਗਾ ਤਾਂ ਉਹ ਕਿੰਨੀ ਦੇਰ ਰਹਿ ਸਕਦਾ। This is ਅਗਰ ਜਿਹੜਾ ਛੋਟਾ ਮੁਲਾਜ਼ਮ ਆ ਕਾਂਸਟੇਬਲ, ਉਹ ਕਿੱਥੇ ਕਿੰਨੀ ਦੇਰ ਰਹਿ ਸਕਦਾ, ਹੈੱਡ ਕਾਂਸਟੇਬਲ ਕਿੰਨੀ ਦੇਰ ਰਹਿ ਸਕਦਾ, ਏਐਸਆਈ ਕਿੰਨੀ ਦੇਰ ਰਹਿ ਸਕਦਾ, ਸਬ ਇੰਸਪੈਕਟਰ ਕਿੰਨੀ ਦੇਰ ਰਹਿ ਸਕਦਾ। I have got figures with me, ਠੀਕ ਹੈ ਨਾ ਜੀ? ਮੈਂ ਸ਼ਾਰਟ ਲਿਸਟ ਕੀਤਾ ਸਟੈਂਡਿੰਗ ਆਰਡਰਸ ਤੇ, ਬਹੁਤ ਵੱਡੇ ਨੇ। ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮੁਲਾਜ਼ਮ 3 ਸਾਲ ਤੋਂ ਉੱਪਰ ਨਹੀਂ ਰਹਿ ਸਕਦਾ, ਠੀਕ ਹੈ ਜੀ। He has to be shifted once. ਉਹਨੂੰ ਸ਼ਿਫਟ ਕਰਕੇ 3 ਸਾਲ ਵਾਸਤੇ ਕਿਸੇ ਹੋਰ ਜਗ੍ਹਾ ਭੇਜਣਾ ਪਏਗਾ।
ਅਦਰ ਡਿਸਟ੍ਰਿਕਟ ਜਾਂ
ਨਹੀਂ, ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਜੀ।
ਰੇਂਜ ਦੀ।
Then ਦੁਬਾਰਾ ਹੀ can range we within same district he can come, but ਉਹਦੇ ਬਾਅਦ ਦੁਬਾਰਾ ਉਹ after cooling off period of 3 years he can come back. ਇਸ ਤਰ੍ਹਾਂ ਇੱਕ ਡਿਸਟ੍ਰਿਕਟ ਕੋਈ ਜਿਹੜਾ ਏਐਸਆਈ ਟੂ ਇੰਸਪੈਕਟਰ ਹੈਗਾ, ਉਹ 8 ਸਾਲ ਤੋਂ ਵੱਧ ਉਸ ਪਾਲਿਸੀ ਮੁਤਾਬਕ ਨਹੀਂ ਰਹਿ ਸਕਦਾ। Then head constable to inspector ਜਿਹੜੇ ਹੈਗੇ ਆ, ਉਹ 15 ਸਾਲ ਤੋਂ ਵੱਧ ਨਹੀਂ ਰਹਿ ਸਕਦੇ। ਇੱਕ ਰੇਂਜ 'ਚ ਬੰਦਾ 12 ਸਾਲ ਤੋਂ ਵੱਧ ਨਹੀਂ ਰਹਿ ਸਕਦਾ। ਜਿਵੇਂ ਸਾਡੀ ਬਾਰਡਰ ਰੇਂਜ ਆ, ਅਗਰ ਕਿਸੇ ਨੂੰ 12 ਸਾਲ ਹੋ ਗਏ ਆ ਏਐਸਆਈ ਟੂ ਇੰਸਪੈਕਟਰ, ਤਾਂ he has to be shifted, he or she has to be shifted.
ਜਿਹੜਾ ਕੋਈ ਹੈੱਡ ਕਾਂਸਟੇਬਲ ਜਾਂ ਦੂਸਰੇ ਹੈਗੇ ਆ, ਉਹ 20 ਸਾਲ ਹੋ ਗਏ ਤਾਂ ਤਾਂ ਵੀ they have to be shifted. ਨਵੇਂ ਰਿਕਰੂਟ ਜਿਹੜੇ ਹੈਗੇ ਆ, ਉਹਨਾਂ ਨੂੰ 2020 ਤੋਂ ਬਾਅਦ ਆਪਣੇ ਹੋਮ ਡਿਸਟ੍ਰਿਕਟ ਨਹੀਂ ਲਾਇਆ ਜਾ ਸਕਦਾ। So these are some of the guidelines ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਬਣ ਕੇ ਸਟੇਟ ਗਵਰਨਮੈਂਟ ਨੂੰ ਭੇਜੀਆਂ ਗਈਆਂ ਔਰ ਸੀਐਮ ਸਾਹਿਬ ਵੱਲੋਂ, ਉਸ ਵੇਲੇ ਸੀਐਮ ਜਾਂ ਹੁਣ ਦੇ ਸੀਐਮ ਵੱਲੋਂ ਇਹ ਅਪਰੂਵ ਕੀਤੀਆਂ ਗਈਆਂ। ਉਹਦੇ ਤਹਿਤ ਅਸੀਂ ਪਾਲਿਸੀਜ਼ ਕਰ ਰਹੇ ਹਾਂ। ਇਹ ਸਾਡੇ ਮੁਲਾਜ਼ਮ ਸਾਡੇ ਬੱਚੇ ਨੇ, ਸਾਡਾ ਹੀ ਪੁਲਿਸ ਦਾ ਪਰਿਵਾਰ ਆ, ਸਾਡਾ ਹਿੱਸਾ ਨੇ। ਇਹ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਤੰਗ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ, ਲੇਕਿਨ ਯੈਸ, ਕੋਈ ਵੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਕਨਸਟੈਂਟਲੀ, ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ। ਟਾਈਮ ਟੂ ਟਾਈਮ ਪਾਲਿਸੀਜ਼ ਬਣਦੀਆਂ ਰਹਿੰਦੀਆਂ, ਚੇਂਜ ਹੁੰਦੀਆਂ ਰਹਿੰਦੀਆਂ ਔਰ ਜਦੋਂ ਇਹ ਮਹਿਸੂਸ ਕੀਤਾ ਜਾਏ ਕਿ ਇਸ ਪਾਲਿਸੀਜ਼ ਇਹ ਚੇਂਜ ਕਰਨ ਦੀ ਲੋੜ ਆ, ਇਹਨੂੰ ਅਸੀਂ ਇਸ ਤਰ੍ਹਾਂ ਬੈਟਰ ਕਰੀਏ ਤਾਂ ਰਿਜ਼ਲਟਸ ਬੈਟਰ ਆ ਸਕਦੇ ਆ। Ultimately, every organization, every field, every sphere wants improvement and ਜੋ ਅਸੀਂ ਕਰਦੇ ਹਾਂ, ਉਹ ਬੈਟਰਮੈਂਟ ਵਾਸਤੇ ਅਸੀਂ ਕਰਦੇ ਹਾਂ। ਤੁਸੀਂ ਕੋਈ ਵੀ ਦੇਖ ਲਓ, ਚਾਹੇ ਜੁਡੀਸ਼ਰੀ ਹੋਏ, ਚਾਹੇ ਬਿਊਰੋਕ੍ਰੇਸੀ ਹੋਏ, ਚਾਹੇ ਕੋਈ ਹੋਰ ਵੀ ਹੋਏ, ਇੱਕ ਫਿਕਸ ਟੈਨਿਓਰ ਹੁੰਦੀ ਹੈ, ਉੱਥੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। After 3 years the judges are shifted, nobody says ਕਿ ਮਾਸ ਟ੍ਰਾਂਸਫਰਸ ਹੋ ਗਈਆਂ ਜੀ, ਜੀ ਹੋ ਗਿਆ ਜੀ, ਉਹ ਹੋ ਗਿਆ ਜੀ। ਸਿਮਿਲਰਲੀ ਸਿਵਲ ਅਫਸਰ ਦੀ ਟੈਨਿਓਰ ਫਿਕਸ ਹੈਗੀ ਹੈ, ਬਾਕੀ ਦਾ ਵੀ ਹੈਗਾ। ਬਟ ਪੁਲਿਸ ਚੂੰਕਿ ਇੱਕ ਸਰਕਾਰ ਦਾ ਵਿਜ਼ੀਬਲ ਵਿੰਗ ਹੈ, we are the most visible wing of the government and we are always available and visible. So ਮੈਨੂੰ ਲੱਗਦਾ ਸਾਡੇ ਕੰਮਕਾਰ ਤੇ ਥੋੜ੍ਹਾ ਜ਼ਿਆਦਾ ਕਿੰਤੂ ਪਰੰਤੂ ਔਰ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ, ਇਸ ਕਰਕੇ ਇਹ ਥੋੜਾ ਜਿਹਾ ਮੈਨੂੰ ਹੋ ਗਿਆ, but I want to dispel this impression. This has the approval of my senior officers. ਜੋ ਤੁਹਾਨੂੰ ਮੈਂ ਗੱਲ ਕਰ ਰਿਹਾ, ਨਹੀਂ ਕਿ ਮੈਂ ਆਪਣੇ ਤੌਰ ਤੇ ਕਰ ਰਿਹਾ। It has the full approval of my senior officers ਕਿ ਤੁਸੀਂ ਇਹ ਕਲੀਅਰ ਕਰੋ ਜੀ ਕਿ ਇਹ ਐਸਾ ਨਹੀਂ ਹੈਗਾ। I have discussed with them. So ਇਹ ਸਾਡੇ ਮੁਲਾਜ਼ਮਾਂ ਨੂੰ ਔਰ ਤੁਹਾਨੂੰ ਸਾਰਿਆਂ ਪ੍ਰੈਸ ਦੇ ਵੀਰਾਂ ਨੂੰ, ਮੇਰੇ ਦੋਸਤਾਂ ਨੂੰ ਔਰ ਲੋਕਾਂ ਨੂੰ ਇੱਕ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ ਐਜ਼ ਪਰ ਇੱਕ ਸਾਡੀ ਟ੍ਰਾਂਸਫਰ ਪਾਲਿਸੀ ਜੋ approved by the state government ਆ, ਉਹਦੇ ਤਹਿਤ ਕੀਤੀਆਂ ਗਈਆਂ ਨੇ ਔਰ ਆਉਣ ਵਾਲੇ ਸਮੇਂ ਸ਼ਾਇਦ ਅਸੀਂ ਕੁਝ ਹੋਰ ਵੀ ਕਰਾਂਗੇ। ਇਹ ਅਸੀਂ ਆਪਣੇ ਪੁਲਿਸ ਸਿਸਟਮ ਨੂੰ ਚੁਸਤ ਫੁਸਤ ਔਰ ਦਰੁਸਤ ਬਣਾਉਣ ਵਾਸਤੇ ਅਸੀਂ ਕਰ ਰਹੇ ਹਾਂ। ਫੌਜ ਵੀ ਕਰਦੀ ਆ, ਪੈਰਾਮਿਲਟਰੀ ਫੋਰਸਸ ਵੀ ਕਰਦੀਆਂ, ਸਾਰੇ ਕਰਦੇ ਨੇ। One day a man is sitting in Amritsar, next day he finds himself in J&K, third day ਉਹਦੇ ਨਾਲ ਦੇ ਸਾਥੀ ਜਿਹੜੇ ਆਦੇ ਨੈਕਸਟ ਏਰੀਆ ਚਲੇ ਜਾਂਦੇ ਆ। ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਸੋ ਕਾਈਂਡਲੀ ਇਹਨੂੰ ਕਲੀਅਰ ਕਰੋ ਕਿ these are routine transfers as per the policy Framed and duly approved by the state government, and ਇਹਦਾ ਕੋਈ ਹੋਰ ਅਸੀਂ ਦਾ ਮੀਨਿੰਗ ਨਾ ਕਰੀਏ।
ਲੋਕ ਸਭਾ ਇਲੈਕਸ਼ਨ ਦੇ ਰਿਜ਼ਲਟਸ ਤੋਂ ਬਾਅਦ ਪੰਜਾਬ ਵਿੱਚ ਲਗਭਗ 10,000 ਪੁਲਿਸ ਮੁਲਾਜ਼ਮਾਂ ਦੇ ਵੱਡੇ ਪੱਧਰ ਤੇ ਤਬਾਦਲੇ ਕੀਤੇ ਜਾਣ ਕਾਰਨ ਸਰਕਾਰ ਚਰਚਾ ਵਿੱਚ ਘਿਰੀ ਹੋਈ ਹੈ। ਪੰਜਾਬ ਵਿੱਚ ਵੱਡੇ ਪੱਧਰ ਤੇ ਪੁਲਿਸ ਮੁਲਾਜ਼ਮਾਂ ਦੇ ਕੀਤੇ ਗਏ ਤਬਾਦਲਿਆਂ ਤੋਂ ਇਹ ਪ੍ਰਭਾਵ ਗਿਆ ਹੈ ਕਿ ਸਰਕਾਰ ਚੋਣ ਨਤੀਜਿਆਂ ਤੋਂ ਖੁਸ਼ ਨਹੀਂ ਸੀ ਅਤੇ ਇਸ ਦਾ ਗੁੱਸਾ ਪੁਲਿਸ ਮੁਲਾਜ਼ਮਾਂ ਤੇ ਲਾਹਿਆ ਗਿਆ। ਇਸ ਮਾਮਲੇ 'ਚ ਅੱਜ ਪੰਜਾਬ ਪੁਲਿਸ ਦੇ ਬਾਰਡਰ ਰੇਂਜ ਦੇ DIG Rakesh ਕੌਸ਼ਲ ਨੇ ਖੁਲਾਸਾ ਕਰਦਿਆਂ ਕਿਹਾ ਕਿ ਤਬਾਦਲੇ ਰੂਟੀਨ ਮਾਮਲਾ ਹੈ। ਫੌਜ ਦੇ ਵਿੱਚ ਵੀ ਤਬਾਦਲੇ ਹੁੰਦੇ ਨੇ ਤੇ ਹਰ ਮਹਿਕਮੇ ਦੇ ਵਿੱਚ ਬਦਲੀਆਂ ਹੁੰਦੀਆਂ ਨੇ। ਇਸ ਲਈ ਪੰਜਾਬ ਪੁਲਿਸ ਦੇ ਵਿੱਚ ਵੀ ਤਬਾਦਲੇ ਕੀਤੇ ਗਏ ਨੇ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਇਹ 'ਚ ਕੁਝ ਚਾਰ ਪੰਜ ਮੇਨ ਮੁੱਦੇ ਨੇ। ਇਹ ਚਾਰ ਪੰਜ ਮੁੱਦੇ ਉਹਨੇ ਜਿਹੜੇ ਪਿਛਲੇ ਦਿਨਾਂ ਤੋਂ ਕਾਫੀ ਮੀਡੀਆ 'ਚ ਵੀ ਆ ਰਹੇ ਨੇ, ਬਾਰ-ਬਾਰ ਸਰਫੇਸ ਕਰ ਰਹੇ ਨੇ। ਔਰ ਕੱਲ੍ਹ ਇਸੇ ਬਾਰੇ ਸਾਡੀ ਮੀਟਿੰਗ ਸੀਗੀ ਮਾਨਯੋਗ ਸੀਐਮ ਸਾਹਿਬ ਪੰਜਾਬ ਨਾਲ, ਬਾਅਦ ਦੇ ਵਿੱਚ ਸਾਡੇ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਨਾਲ, ਉਹਨਾਂ ਦੀ ਮੀਟਿੰਗ ਸੀਗੀ। ਤੋਂ ਮੈਂ ਕਾਫੀ ਦਿਨ ਤੋਂ ਆਬਜ਼ਰਵ ਕਰ ਰਿਹਾ ਸੀਗਾ ਕਿ ਰੈਟਰਿਕ ਕੁਛ ਦਾ ਕੁਛ ਬਣੀ ਜਾ ਰਿਹਾ। ਜੋ ਸਟੇਟ ਪੁਲਿਸ ਕਰਨਾ ਚਾਹੁੰਦੀ ਹੈ, ਜੋ ਸਟੇਟ ਦੀਆਂ ਹਦਾਇਤਾਂ ਨੇ, ਉਹਨਾਂ ਨੂੰ ਸ਼ਾਇਦ ਕੁਛ ਰੰਗਤ ਹੀ ਹੋਰ ਮਿਲ ਰਹੀ ਹੈ ਔਰ ਸਾਡੇ ਮੁਲਾਜ਼ਮਾਂ 'ਚ ਵੀ ਉਸ ਚੀਜ਼ ਦਾ ਥੋੜ੍ਹਾ ਜਿਹਾ ਇੰਪੈਕਟ ਜਾ ਰਿਹਾ। I want to clarify and tell you, ਪਹਿਲਾ ਮੁੱਦਾ ਹੈਗਾ ਸਭ ਤੋਂ ਜ਼ਿਆਦਾ ਸਾਡੀ ਮੁਲਾਜ਼ਮਾਂ ਦੇ ਟ੍ਰਾਂਸਫਰਸ ਦਾ। ਜਿਹੜੀ ਟ੍ਰਾਂਸਫਰਸ ਨੇ, ਇਹ ਕੋਈ ਇਹਨੂੰ ਕਹਿ ਰਿਹਾ ਜੀ ਮੁਲਾਜ਼ਮ ਨੂੰ ਪਨਿਸ਼ ਕਰਨ ਵਾਸਤੇ ਕੀਤੀਆਂ ਜਾ ਰਹੀਆਂ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਤਾਂ ਮੈਂ ਇਸ ਬਾਰੇ ਦੱਸਣਾ ਚਾਹੁੰਦਾ ਕਿ ਇਹ ਸਾਡੀ ਇੱਕ ਸਟੇਟ ਗਵਰਨਮੈਂਟ ਵੱਲੋਂ ਅਪਰੂਵਡ ਪੰਜਾਬ ਪੁਲਿਸ ਦੀ ਪਾਲਿਸੀ ਹੈ regarding transfers in any district, in any range in the state. ਇਹ ਜਿੰਨੀਆਂ ਟ੍ਰਾਂਸਫਰਸ ਨੇ, ਉਸੇ ਤਹਿਤ, ਉਹਦੇ ਅੰਡਰ ਹੀ ਕੀਤੀਆਂ ਗਈਆਂ ਨੇ। ਕਿਉਂਕਿ ਇਹ ਨਹੀਂ ਕਿ ਮੁਲਾਜ਼ਮਾਂ ਨੂੰ ਪਨਿਸ਼ ਕਰਨ ਵਾਸਤੇ ਜਾਂ ਕਿਹਾ ਜਾ ਰਿਹਾ ਕਿ ਮੁਲਾਜ਼ਮਾਂ ਦਾ ਨੈਕਸਸ ਹੋ ਗਿਆ ਜੀ ਸਮਗਲਰਸ ਨਾਲ, ਇਹ ਹੋ ਗਿਆ, ਉਹ ਹੋ ਗਿਆ। ਮੈਂ ਉਹ ਤੇ ਵੀ ਆਵਾਂਗਾ, ਤੁਹਾਨੂੰ ਉਹ ਵੀ ਸੱਚਾਈ ਦੱਸਾਂਗਾ। I'll explain that to you also ਕਿ ਉਹਦੀ ਕੀ ਸੱਚਾਈ ਹੈਗੀ ਉਹਦੀ। ਇੱਕ ਸਾਡੀ ਪਾਲਿਸੀ ਆ ਕਿ ਜਿਹੜਾ ਕੋਈ ਮੁਲਾਜ਼ਮ, ਕੋਈ ਇੰਸਪੈਕਟਰ, ਕੋਈ ਸਬ ਇੰਸਪੈਕਟਰ ਅਗਰ ਕਿਸੇ ਥਾਣੇ 'ਚ ਐਸਐਚਓ ਹੈਗਾ ਤਾਂ ਉਹ ਕਿੰਨੀ ਦੇਰ ਰਹਿ ਸਕਦਾ। This is ਅਗਰ ਜਿਹੜਾ ਛੋਟਾ ਮੁਲਾਜ਼ਮ ਆ ਕਾਂਸਟੇਬਲ, ਉਹ ਕਿੱਥੇ ਕਿੰਨੀ ਦੇਰ ਰਹਿ ਸਕਦਾ, ਹੈੱਡ ਕਾਂਸਟੇਬਲ ਕਿੰਨੀ ਦੇਰ ਰਹਿ ਸਕਦਾ, ਏਐਸਆਈ ਕਿੰਨੀ ਦੇਰ ਰਹਿ ਸਕਦਾ, ਸਬ ਇੰਸਪੈਕਟਰ ਕਿੰਨੀ ਦੇਰ ਰਹਿ ਸਕਦਾ। I have got figures with me, ਠੀਕ ਹੈ ਨਾ? ਮੈਂ ਸ਼ਾਰਟ ਲਿਸਟ ਕੀਤਾ ਸਟੈਂਡਿੰਗ ਆਰਡਰਸ ਤੇ, ਬਹੁਤ ਵੱਡੇ ਨੇ। ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮੁਲਾਜ਼ਮ 3 ਸਾਲ ਤੋਂ ਉੱਪਰ ਨਹੀਂ ਰਹਿ ਸਕਦਾ, ਠੀਕ ਹੈ ਜੀ। He has to be shifted once. ਉਹਨੂੰ ਸ਼ਿਫਟ ਕਰਕੇ 3 ਸਾਲ ਵਾਸਤੇ ਕਿਸੇ ਹੋਰ ਜਗ੍ਹਾ ਭੇਜਣਾ ਪਏਗਾ।
ਅਦਰ ਡਿਸਟ੍ਰਿਕਟ ਜਾਂ
ਨਹੀਂ, ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਜੀ।
ਰੇਂਜ ਦੀ।
Then ਦੁਬਾਰਾ ਹੀ can range we within same district he can come, but ਉਹਦੇ ਬਾਅਦ ਦੁਬਾਰਾ ਉਹ after cooling off period of 3 years he can come back. ਇਸ ਤਰ੍ਹਾਂ ਇੱਕ ਡਿਸਟ੍ਰਿਕਟ 'ਚ ਕੋਈ ਜਿਹੜਾ ਏਐਸਆਈ ਟੂ ਇੰਸਪੈਕਟਰ ਹੈਗਾ, ਉਹ 8 ਸਾਲ ਤੋਂ ਵੱਧ ਉਸ ਪਾਲਿਸੀ ਮੁਤਾਬਕ ਨਹੀਂ ਰਹਿ ਸਕਦਾ।
Then head constable to inspector ਜਿਹੜੇ ਹੈਗੇ ਆ, ਉਹ 15 ਸਾਲ ਤੋਂ ਵੱਧ ਨਹੀਂ ਰਹਿ ਸਕਦੇ। ਇੱਕ ਰੇਂਜ 'ਚ ਬੰਦਾ 12 ਸਾਲ ਤੋਂ ਵੱਧ ਨਹੀਂ ਰਹਿ ਸਕਦਾ। ਜਿਵੇਂ ਸਾਡੀ ਬਾਰਡਰ ਰੇਂਜ ਆ, ਅਗਰ ਕਿਸੇ ਨੂੰ 12 ਸਾਲ ਹੋ ਗਏ ਆ ASI to inspector, ਤਾਂ he has to be shifted, he or she has to be shifted. ਜਿਹੜਾ ਕੋਈ ਹੈੱਡ ਕਾਂਸਟੇਬਲ ਜਾਂ ਦੂਸਰੇ ਹੈਗੇ ਆ, ਉਹ 20 ਸਾਲ ਹੋ ਗਏ ਤਾਂ ਤਾਂ ਵੀ they have to be shifted. ਨਵੇਂ ਰਿਕਰੂਟ ਜਿਹੜੇ ਹੈਗੇ ਆ, ਉਹਨਾਂ ਨੂੰ 2020 ਤੋਂ ਬਾਅਦ ਆਪਣੇ ਹੋਮ ਡਿਸਟ੍ਰਿਕਟ ਨਹੀਂ ਲਾਇਆ ਜਾ ਸਕਦਾ। So these are some of the guidelines ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਬਣ ਕੇ ਸਟੇਟ ਗਵਰਨਮੈਂਟ ਨੂੰ ਭੇਜੀਆਂ ਗਈਆਂ ਔਰ ਸੀਐਮ ਸਾਹਿਬ ਵੱਲੋਂ, ਉਸ ਵੇਲੇ ਸੀਐਮ ਜਾਂ ਹੁਣ ਦੇ ਸੀਐਮ ਵੱਲੋਂ ਇਹ ਅਪਰੂਵ ਕੀਤੀਆਂ ਗਈਆਂ। ਉਹਦੇ ਤਹਿਤ ਅਸੀਂ ਪਾਲਿਸੀਜ਼ ਕਰ ਰਹੇ ਹਾਂ। ਇਹ ਸਾਡੇ ਮੁਲਾਜ਼ਮ ਸਾਡੇ ਬੱਚੇ ਨੇ, ਸਾਡਾ ਹੀ ਪੁਲਿਸ ਦਾ ਪਰਿਵਾਰ ਆ, ਸਾਡਾ ਹਿੱਸਾ ਨੇ। ਇਹ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਤੰਗ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ। ਲੇਕਿਨ ਯੈਸ, ਕੋਈ ਵੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਕਨਸਟੈਂਟਲੀ, ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ। ਟਾਈਮ ਟੂ ਟਾਈਮ ਪਾਲਿਸੀਜ਼ ਬਣਦੀਆਂ ਰਹਿੰਦੀਆਂ, ਚੇਂਜ ਹੁੰਦੀਆਂ ਰਹਿੰਦੀਆਂ ਔਰ ਜਦੋਂ ਇਹ ਮਹਿਸੂਸ ਕੀਤਾ ਜਾਏ ਕਿ ਇਸ ਪਾਲਿਸੀਜ਼ ਇਹ ਚੇਂਜ ਕਰਨ ਦੀ ਲੋੜ ਆ, ਇਹਨੂੰ ਅਸੀਂ ਇਸ ਤਰ੍ਹਾਂ ਬੈਟਰ ਕਰੀਏ, ਤਾਂ ਰਿਜ਼ਲਟਸ ਬੈਟਰ ਆ ਸਕਦੇ ਆ। Ultimately, every organization, every field, every sphere wants improvement and ਜੋ ਅਸੀਂ ਕਰਦੇ ਹਾਂ, ਉਹ ਬੈਟਰਮੈਂਟ ਵਾਸਤੇ ਅਸੀਂ ਕਰਦੇ ਹਾਂ। ਤੁਸੀਂ ਕੋਈ ਵੀ ਦੇਖ ਲਓ, ਚਾਹੇ ਜੁਡੀਸ਼ਰੀ ਹੋਏ, ਚਾਹੇ ਬਿਊਰੋਕ੍ਰੇਸੀ ਹੋਏ, ਚਾਹੇ ਕੋਈ ਹੋਰ ਵੀ ਹੋਏ, ਇੱਕ ਫਿਕਸ ਟੈਨਿਓਰ ਹੁੰਦੀ ਹੈ। ਉੱਥੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। After 3 years the judges are shifted, nobody says ਕਿ ਮਾਸ ਟ੍ਰਾਂਸਫਰਸ ਹੋ ਗਈਆਂ ਜੀ, ਜੀ ਹੋ ਗਿਆ ਜੀ, ਉਹ ਹੋ ਗਿਆ ਜੀ। ਸਿਮਿਲਰਲੀ, ਸਿਵਲ ਅਫਸਰ ਦੀ ਟੈਨਿਓਰ ਫਿਕਸ ਹੈਗੀ ਹੈ, ਬਾਕੀ ਦਾ ਵੀ ਹੈਗਾ। ਬਟ ਪੁਲਿਸ ਚੂੰਕਿ ਇੱਕ ਸਰਕਾਰ ਦਾ ਵਿਜ਼ੀਬਲ ਵਿੰਗ ਹੈ, we are the most visible wing of the government and we are always available and visible. So ਮੈਨੂੰ ਲੱਗਦਾ ਸਾਡੇ ਕੰਮਕਾਰ ਤੇ ਥੋੜ੍ਹਾ ਜ਼ਿਆਦਾ ਕਿੰਤੂ ਪਰੰਤੂ ਔਰ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ। ਇਸ ਕਰਕੇ ਇਹ ਥੋੜਾ ਜਿਹਾ ਮੈਨੂੰ ਹੋ ਗਿਆ, but I want to dispel this impression. This has the approval of my senior officers. ਜੋ ਤੁਹਾਨੂੰ ਮੈਂ ਗੱਲ ਕਰ ਰਿਹਾ, ਨਹੀਂ ਕਿ ਮੈਂ ਆਪਣੇ ਤੌਰ ਤੇ ਕਰ ਰਿਹਾ। It has the full approval of my senior officers ਕਿ ਤੁਸੀਂ ਇਹ ਕਲੀਅਰ ਕਰੋ ਜੀ ਕਿ ਇਹ ਐਸਾ ਨਹੀਂ ਹੈਗਾ। I have discussed with them. So ਇਹ ਸਾਡੇ ਮੁਲਾਜ਼ਮਾਂ ਨੂੰ ਔਰ ਤੁਹਾਨੂੰ ਸਾਰਿਆਂ ਪ੍ਰੈਸ ਦੇ ਵੀਰਾਂ ਨੂੰ, ਮੇਰੇ ਦੋਸਤਾਂ ਨੂੰ ਔਰ ਲੋਕਾਂ ਨੂੰ ਇੱਕ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ, ਐਜ਼ ਪਰ ਇੱਕ ਸਾਡੀ ਟ੍ਰਾਂਸਫਰ ਪਾਲਿਸੀ ਜੋ approved by the state government ਆ, ਉਹਦੇ ਤਹਿਤ ਕੀਤੀਆਂ ਗਈਆਂ ਨੇ ਔਰ ਆਉਣ ਵਾਲੇ ਸਮੇਂ ਸ਼ਾਇਦ ਅਸੀਂ ਕੁਝ ਹੋਰ ਵੀ ਕਰਾਂਗੇ। ਇਹ ਅਸੀਂ ਆਪਣੇ ਪੁਲਿਸ ਸਿਸਟਮ ਨੂੰ ਚੁਸਤ ਫੁਸਤ ਔਰ ਦਰੁਸਤ ਬਣਾਉਣ ਵਾਸਤੇ ਅਸੀਂ ਕਰ ਰਹੇ ਹਾਂ। ਫੌਜ ਵੀ ਕਰਦੀ ਆ, ਪੈਰਾਮਿਲਟਰੀ ਫੋਰਸਸ ਵੀ ਕਰਦੀਆਂ, ਸਾਰੇ ਕਰਦੇ ਨੇ। One day a man is sitting in Amritsar, next day he finds himself in J&K, third day ਉਹਦੇ ਨਾਲ ਦੇ ਸਾਥੀ ਜਿਹੜੇ ਆਂਦੇ ਨੈਕਸਟ ਏਰੀਆ ਚਲੇ ਜਾਂਦੇ ਆ। ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਸੋ ਕਾਈਂਡਲੀ ਇਹਨੂੰ ਕਲੀਅਰ ਕਰੋ ਕਿ these are routine transfers as per the policy framed and duly approved by the state government, and ਇਹਦਾ ਕੋਈ ਹੋਰ ਅਸੀਂ ਦਾ ਮੀਨਿੰਗ ਨਾ ਕਰੀਏ।